ਅਗਸਤ ਮਹੀਨੇ ਵਿੱਚ ਕੁਝ ਵਧੀਆ ਬਾਰਿਸ਼ ਹੋਣ ਦੇ ਬਾਵਜੂਦ ਵੀ ਹਲੇ ਵੀ ਇਸ ਵਾਰ ਮੀਂਹ ਦੀ ਘਾਟ ਪੂਰੀ ਨਹੀਂ ਹੋ ਸਕੀ। ਮੌਸਮ ਵਿਗਿਆਨਿਕ ਦੇ ਮੁਤਾਬਕ ਇਸ ਵਾਰ ਕਰੀਬ ਤੀਹ ਫੀਸਦੀ ਮੀਂਹ ਦੀ ਘਾਟ ਰਹੀ ਹੈ, ਜਦਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਚੰਗੇ ਨਹੀਂ ਰਹਿਣ ਵਾਲੇ, ਕਿਉਂਕਿ ਮੌਨਸੂਨ ਦੀ ਪ੍ਰੋਗਰੈਸ ਕੁਝ ਠੀਕ ਨਹੀਂ ਹੈ। ਹਾਲਾਂਕਿ ਕਈ ਥਾਵਾਂ ਤੇ ਹਲਕੀ ਬਾਰਿਸ਼ ਰਿਕਾਰਡ ਕੀਤੀ ਗਈ ਹੈ, ਲੇਕਿਨ ਇਸ ਦੇ ਨਾਲ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਸਮ ਵਿਭਾਗ ਵੱਲੋਂ ਹੋਰ ਕੀ ਦੱਸਿਆ ਗਿਆ।
ਅ, ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ, ਉਹ ਜ਼ਿਆਦਾ ਨਹੀਂ ਹੋ ਰਹੀ ਇਹਨਾਂ ਦਿਨਾਂ ਦੇ ਵਿੱਚ। ਮੌਨਸੂਨ ਕਾਫੀ ਵੀਕ ਹੈਗੀ ਹੈ। ਸੋ ਪੰਜਾਬ ਦੇ ਵਿੱਚ ਹਲੇ ਵੀ ਤੇਤੀ ਪਰਸੈਂਟ ਤੱਕ ਜਿਹੜਾ ਸਾਡਾ ਡੈਫਿਸਿਟ ਚੱਲ ਰਿਹਾ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਬਾਈ ਅਗਸਤ ਤੱਕ ਦੀ ਰਿਕਾਰਡਿੰਗ ਹੈਗੀ ਹੈ। ਸੋ ਕੱਲ੍ਹ ਵੀ ਕੁਛ ਜਗ੍ਹਾ ਤੇ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਕਿ ਫਰੀਦਕੋਟ, ਪਟਿਆਲਾ, ਲੁਧਿਆਣਾ, ਹੈ ਨਾ, ਤਿੰਨ ਚਾਰ ਡਿਸਟ੍ਰਿਕਟਸ ਦੇ ਵਿੱਚ ਹੋਈ ਹੈ। ਸੋ ਹਲੇ ਵੀ ਇਸ ਜ- ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਕੈਟਰਡ ਰੇਨਫਾਲ ਦੇ ਚਾਂਸਸ ਨੇ। ਕੋਈ ਜ਼ਿਆਦਾ ਅੱਛੀ ਬਾਰਿਸ਼ ਪੰਜਾਬ ਦੇ ਵਿੱਚ ਹੋਣ ਦੀ ਸੰਭਾਵਨਾ ਨਹੀਂ ਹੈਗੀ, ਪਰ ਅਠਾਈ ਅਗਸਤ ਤੋਂ ਔਨਵਰਡਸ ਫਿਰ ਥੋੜ੍ਹਾ ਜਿਹਾ ਸਿਸਟਮ ਡਿਵੈਲਪ ਹੋਏਗਾ, ਜਿਹਦੇ ਨਾਲ ਕਿ ਅ, ਬਾਰਿਸ਼ ਹੋ ਸਕਦੀ ਹੈ ਪੰਜਾਬ ਦੇ ਵਿੱਚ। ਸੋ ਜਿਹੜੀ ਹੁਣ ਬਾਰਿਸ਼ ਹੋਈ ਹੈ, ਕੱਲ੍ਹ ਸਾਡੇ ਕੋਲ ਅਠਾਰਾਂ ਮਿਲੀਮੀਟਰ ਜਿਹੜੀ ਹੈ ਰਿਕਾਰਡ ਕੀਤੀ ਗਈ ਹੈ ਲੁਧਿਆਣੇ ਦੀ। ਅ, ਉਹਦੇ ਨਾਲ ਟੈਂਪਰੇਚਰਸ ਦੇ ਵਿੱਚ ਕਾਫੀ ਫਾਲ ਆਇਆ, ਜਿਸ ਤਰ੍ਹਾਂ ਕਿ ਮਿਨੀਮਮ ਟੈਂਪਰੇਚਰ ਜਿਹੜਾ ਦੋ ਤਿੰਨ ਡਿਗਰੀ ਜ਼ਿਆਦਾ ਚੱਲ ਰਿਹਾ ਸੀਗਾ, ਹੁਣ ਨਾਰਮਲ ਤੋਂ ਅ, ਮਤਲਬ ਘੱਟ ਹੋਇਆ, ਜਿਵੇਂ ਚੌਵੀ ਡਿਗਰੀ ਰਿਕਾਰਡ ਕੀਤਾ ਗਿਆ। ਸੋ ਇਹ ਨਾਰਮਲ ਤੋਂ ਘੱਟ ਹੋ ਗਿਆ ਹੋਇਆ ਟੈਂਪਰੇਚਰ। ਇਸੇ ਤਰ੍ਹਾਂ ਹੀ ਜਿਹੜਾ ਮੈਕਸਿਮਮ ਟੈਂਪਰੇਚਰ ਹੈ, ਉਹ ਵੀ ਨੀਅਰ ਅਬਾਊਟ ਨਾਰਮਲ ਹੈ, ਜਿਵੇਂ ਕਿ ਤੇਤੀ ਚੌਂਤੀ ਦੇ ਨੀਅਰ ਅਬਾਊਟ ਚੱਲ ਰਿਹਾ ਹੈ। ਸੋ ਹਿਊਮਿਡਿਟੀ ਲੈਵਲ ਕਾਫੀ ਅੱਛੀ ਹੈ, ਮਤਲਬ ਅੱਛਾ ਚੱਲ ਰਿਹਾ, ਕਿਉਂਕਿ ਜਿੰਨਾ ਕਿ ਨਾਰਮਲੀ ਇਹਨਾਂ ਦਿਨਾਂ ਦੇ ਵਿੱਚ ਹਿਊਮਿਡਿਟੀ ਲੈਵਲ ਹੁੰਦਾ। ਸੋ ਓਵਰਆਲ ਜਿਹੜੀ ਕੰਡੀਸ਼ਨ ਹੈ, ਅ, ਇੰਨੀ ਜ਼ਿਆਦਾ ਹਲੇ ਵੀ ਬੈਟਰ ਨਹੀਂ ਹੈ, ਕਿਉਂਕਿ ਅਸੀਂ ਪੂਰਾ ਡੈਫਿਸਿਟ ਕਵਰ ਨਹੀਂ ਕਰ ਪਾਏ। ਹਾਲਾਂਕਿ ਅਗਸਤ ਦੇ ਵਿੱਚ ਜਿਹੜੇ ਦੋ ਵੀਕਸ ਨੇ, ਉਹਨਾਂ ਦੇ ਵਿੱਚ ਜਿਹੜੀ ਨਾਰਮਲ ਤੋਂ ਜ਼ਿਆਦਾ ਰੇਨਫਾਲ ਰਿਕਾਰਡ ਹੋਈ ਹੈ, ਬਟ ਸਟਿਲ ਹਲੇ ਡੈਫਿਸਿਟ ਸਾਡੇ ਕੋਲ ਤੇਤੀ ਪਰਸੈਂਟ ਹੀ ਰਿਕਾਰਡ ਕੀਤਾ ਜਾ ਰਿਹਾ। ਸੋ ਜਿਸ ਤਰ੍ਹਾਂ ਕਿ ਹੁਣ ਦੁਬਾਰਾ ਰਿਵਾਈਵ ਹੁੰਦੀ ਹੈ ਮੌਨਸੂਨ, ਫਿਰ ਹੀ ਅਸੀਂ ਕਿਸੇ ਤਰ੍ਹਾਂ ਉਹ ਜਿਹੜਾ ਡੈਫਿਸਿਟ ਆ, ਉਹਨੂੰ ਕਵਰ ਅਪ ਕਰ ਸਕਦੇ ਹਾਂ। ਕਿਸਾਨਾਂ ਲਈ ਤਾਂ ਦੇਖੋ, ਜਿਹੜੀਆਂ ਵੀ ਕ੍ਰੌਪਸ ਚੱਲ ਰਹੀਆਂ ਨੇ, ਉਹਨਾਂ ਦੀ ਪ੍ਰੋਪਰ ਉਹਨਾਂ ਨੂੰ ਮੋਨੀਟਰਿੰਗ ਕਰਦੇ ਰਹਿਣਾ ਚਾਹੀਦਾ ਜਿੱਥੇ ਪਾਣੀ ਦੀ ਲੋੜ ਹੈਗੀ, ਕਿਉਂਕਿ ਹੁਣ ਜਿਹੜੀ ਬਾਰਿਸ਼ ਹੋ ਰਹੀ ਹੈ, ਸਕੈਟਰਡ ਰੇਨਫਾਲ ਬਹੁਤ ਹੀ ਆਈਸੋਲੇਟਿਡ ਹੋ ਰਹੀ ਹੈ ਔਰ ਲਾਈਟ ਸ਼ਾਵਰਸ ਹੋ ਰਹੇ ਨੇ। ਸੋ ਜਿਹੜੀ ਉਹਨਾਂ ਦੀ ਪਾਣੀ ਦੀ ਰਿਕੁਆਇਰਮੈਂਟ ਹੈ ਜਿਹੜੀਆਂ ਵੀ ਫਸਲਾਂ ਦੀ, ਉਹ ਉਹਨਾਂ ਨੂੰ ਪਾਣੀ ਉਹਦੇ ਹਿਸਾਬ ਨਾਲ ਆਪਣੀ ਇਰੀਗੇਸ਼ਨ ਦੇ ਦੇਣੀ ਚਾਹੀਦੀ ਹੈ। ਅਤੇ ਬਾਕੀ ਅ, ਜਿਸ ਤਰ੍ਹਾਂ ਵੀ ਕੋਈ ਹਿਊਮਿਡਿਟੀ ਲੈਵਲ ਜਿਹੜਾ ਜਿਸ ਤਰ੍ਹਾਂ ਕਿ ਹਾਈ ਚੱਲ ਰਿਹਾ ਹੈ, ਉਹਦੇ ਨਾਲ ਜਿੱਥੇ ਵੀ ਕਿਤੇ ਕੋਈ ਅਟੈਕ ਲੱਗ ਰਿਹਾ ਜਾਂ ਕੋਈ ਹੋਰ ਫੰਗਸ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹਨੂੰ ਅੱਛੀ ਤਰ੍ਹਾਂ ਮੋਨੀਟਰ ਕਰਕੇ ਆਪਣੇ ਅਕੋਰਡਿੰਗਲੀ ਉਹਦੇ ਉਹਦਾ ਜਿਹੜਾ ਐਕਸਪਰਟਸ ਨਾਲ ਸਲਾਹ ਲੈ ਲੈਣੀ ਚਾਹੀਦੀ ਹੈ।